ਸਾਊਥ ਫੇਸ ਘਰ ਲੈਣਾ ਚਾਹੀਦਾ ਆ ਜਾਂ ਨਹੀਂ ਲੈਣਾ ਚਾਹੀਦਾ? ਤੁਹਾਡੇ ਸਾਰਿਆਂ ਦੇ ਬਹੁਤ ਸਾਰੇ ਇਹਦੇ ਬਾਰੇ ਕੁਐਸਚਨ ਆਉਂਦੇ ਆ। ਤੁਸੀਂ ਲੋਟ ਲੈਣ ਜਾ ਰਹੇ ਆ, ਤੁਸੀਂ ਆਪਣੇ ਲਈ ਨਵਾਂ ਘਰ ਦੇਖ ਰਹੇ ਆ ਜਾਂ ਘਰ ਬਣਾਉਣ ਜਾ ਰਹੇ ਆ। ਸੋ ਸਾਊਥ ਫੇਸ ਬਾਰੇ ਬਹੁਤ ਜ਼ਿਆਦਾ ਜਿਹੜੀ ਆ ਰੋਂਗ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲਦੀ ਆ ਐਂਡ ਤੁਸੀਂ ਬਹੁਤ ਕਨਫਿਊਜ਼ ਹੋਏ ਆ। ਸੋ ਅੱਜ ਮੈਂ ਸੋਚਿਆ ਕਿ ਕਿਉਂਕਿ ਮੈਨੂੰ ਤੁਹਾਡੇ ਸਾਰਿਆਂ ਨਾਲ ਫੋਨ ਤੇ ਸਮਝਾਉਣਾ ਬਹੁਤ ਔਖਾ ਹੋ ਜਾਂਦਾ ਹੈ ਕਿ ਮੈਂ ਕਿਹੜੀ ਐਂਟਰੀ ਦੀ ਗੱਲ ਕਰਦੀ, ਕਿਉਂਕਿ ਨਾ ਤਾਂ ਤੁਸੀਂ ਵਾਸਤੂ ਐਕਸਪਰਟ ਆ ਐਂਡ ਨਾ ਤੁਸੀਂ ਆਰਕੀਟੈਕਟ ਆ, ਤੁਹਾਨੂੰ ਆਪਣੇ ਆਪ ਐਂਟਰੀਜ਼ ਦਾ ਨਹੀਂ ਪਤਾ ਲੱਗਦਾ। ਸੋ ਮੈਂ ਤੁਹਾਨੂੰ ਹੁਣ ਸੀਰੀਜ਼ ਵਾਈਜ਼ ਹਰੇਕ ਜ਼ੋਨ ਦੀ ਦੱਸੂੰਗੀ ਕਿ ਕਿਹੜਾ ਆਪਣਾ ਘਰ ਬੈਨੀਫਿਟ ਕਿੱਦਾਂ ਹੁੰਦਾ ਐਂਡ ਕਿੱਦਾਂ ਨਹੀਂ ਹੁੰਦਾ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕਿ ਸਾਊਥ ਫੇਸ ਘਰ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਮੈਂ ਆਲਵੇਜ਼ ਕਹਿੰਦੀ ਆ ਕਿ ਨਹੀਂ ਲੈਣਾ ਚਾਹੀਦਾ। ਜੇ ਤੁਹਾਨੂੰ ਉਹਦੇ ਬਾਰੇ ਨੌਲੇਜ ਨਹੀਂ ਨਾ ਹੈਗੀ ਕਿ ਉਹਦੀ ਐਂਟਰੀ ਸਹੀ ਆ ਰਹੀ ਆ ਜਾਂ ਐਂਟਰੀ ਬੈਡ ਆ ਰਹੀ ਆ, ਤਾਂ don't go for it, don't buy south house ਘਰ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਆ, ਦੇਖੋ, ਜਦੋਂ ਆਪਣੇ ਘਰ ਜਿਹੜੇ ਇਦਾਂ ਰੈਕਟੈਂਗਲ ਸ਼ੇਪ ਹੁੰਦੇ ਆ ਮੋਸਟਲੀ, ਜਦੋਂ ਤੁਸੀਂ ਘਰ ਦੇ ਅੰਦਰ ਗਏ, ਘਰ ਦੇ ਮਿਡਲ 'ਚ ਖੜੇ ਹੋਵੋ, ਆਪਣੇ ਫੋਨ ਤੋਂ ਕੰਪਸ ਨੂੰ ਔਨ ਕਰੋ ਐਂਡ ਦੇਖੋ ਕਿ ਤੁਹਾਨੂੰ ਉਹਦੀ ਕਿੱਧਰ ਨੂੰ ਉਹਦਾ ਫੇਸ, ਤੁਸੀਂ ਜਿੱਧਰ ਨੂੰ ਮਰਜ਼ੀ ਕਰ ਲਓ, ਫੇਸ ਦਾ ਕੋਈ ਮੈਟਰ ਨਹੀਂ ਹੁੰਦਾ, ਕੰਪਸ ਨੇ ਆਪਣੇ ਆਪ ਘੁੰਮ ਜਾਣਾ ਆ। ਐਂਡ ਤੁਸੀਂ ਦੇਖੋ ਕਿ ਜੇ ਇਧਰਲੇ ਪਾਸੇ ਡਿਗਰੀ ਕਿਹੜੀ ਆ ਰਹੀ ਆ। ਜੇ ਉਹ ਸਾਊਥ ਦੀ ਡਿਗਰੀ ਆ ਰਹੀ ਆ ਤਾਂ ਫਿਰ ਤੁਸੀਂ ਉਹਨੂੰ ਅਵੋਇਡ ਕਰੋ। ਰੀਜ਼ਨ ਕੀ ਆ? ਕਿਉਂਕਿ ਹੁੰਦਾ ਕੀ ਆ, ਆਪਣੇ ਕੋਲ ਚਾਰ ਡਾਇਰੈਕਸ਼ਨਸ ਆ, ਨਾਰਥ ਆ, ਈਸਟ ਆ, ਸਾਊਥ ਆ, ਵੈਸਟ ਆ। ਸੋ ਚਾਰਾਂ ਦੇ ਵਿੱਚ ਸਾਡੇ ਕੋਲ ਬੈਡ ਐਂਟਰੀਜ਼ ਵੀ ਹੁੰਦੀਆਂ ਤੇ ਗੁੱਡ ਐਂਟਰੀਜ਼ ਵੀ ਹੁੰਦੀਆਂ। ਹੁਣ ਜੇ ਤੁਸੀਂ ਸਾਊਥ ਫੇਸ ਘਰ ਲਿਆ ਆ, ਪਰ ਤੁਹਾਨੂੰ ਕਿਸੇ ਨੇ ਕਿਹਾ ਕਿ ਸਾਊਥ ਫੇਸ ਘਰ ਲੈ ਲਓ, ਘਰ ਸਾਊਥ ਫੇਸ ਬਹੁਤ ਵਧੀਆ ਹੁੰਦੇ ਆ, ਪਰ ਮੰਨ ਲਓ ਇਹ ਘਰ ਦਾ ਮਿਡਲ ਆ ਐਂਡ ਇੱਥੋਂ ਸਾਰੀ ਐਂਟਰੀਜ਼ ਇਦਾਂ ਨਿਕਲਦੀਆਂ ਆ। ਤੁਸੀਂ ਕੰਪਸ ਤੇ ਦੇਖਣ ਨੂੰ ਤੁਹਾਨੂੰ ਸਾਊਥ ਲੱਗਦਾ, ਤੇ ਜੇ ਇਹੋ ਸਾਊਥ ਵੈਸਟ ਤੇ ਇਹੋ ਸਾਊਥ ਸਾਊਥ ਵੈਸਟ ਦੀ ਐਂਟਰੀ ਆ ਗਈ ਤੇ ਫਿਰ ਤੁਹਾਨੂੰ ਕੌਣ ਬਚਾਊਗਾ? ਫਿਰ ਕੀ ਹੋਣਾ? ਇਹਨੇ ਕਰਜ਼ਾ ਦੇਣਾ, ਇਹਨੇ ਸਾਰੇ ਰਿਲੇਸ਼ਨਸ਼ਿਪ ਖਰਾਬ ਕਰ ਦੇਣੇ ਐਂਡ ਬੁਰਾ ਹਾਲ ਹੋ ਜਾਂਦਾ ਆ। ਉਹਦੇ ਤੋਂ ਬਾਅਦ ਟਰੀਟ ਕਰਨ ਤੋਂ ਬਾਅਦ ਜਿਹੜਾ ਆ ਉਹਦੇ ਰਿਜ਼ਲਟ ਨਿਕਲਦੇ ਆ, ਪਰ ਜੇ ਤੁਸੀਂ ਲੈਣ ਹੀ ਜਾ ਰਹੇ ਹੋ ਤਾਂ ਫਿਰ ਤੁਸੀਂ ਲਵੋ ਨਾ। ਇੱਕ ਸਾਊਥ ਫੇਸ ਦਾ ਹੋਰ ਕੀ ਹੁੰਦਾ ਹੈ ਕਿ ਜਦੋਂ ਹੁਣ ਤੁਸੀਂ ਇਹ ਤਾਂ ਸੁਣਿਆ ਹੋਊਗਾ ਕਿ ਜਿਹੜੀ ਸਾਡੀ ਕਿਚਨ ਹੈ ਘਰ ਦੀ, ਸਾਊਥ ਸਾਈਡ ਤੇ ਹੋਣੀ ਚਾਹੀਦੀ ਆ, ਤੇ ਜੇ ਤੁਸੀਂ ਘਰ ਹੀ ਸਾਊਥ ਫੇਸ ਲੈ ਲਿਆ ਤਾਂ ਫਿਰ ਤੁਹਾਡੇ ਘਰ ਦੀ ਕਿਚਨ ਕਿੱਥੇ ਜਾਊਗੀ? ਕਦੀ ਇਹ ਸੋਚਿਆ? ਫਿਰ ਇਹਦਾ ਮਤਲਬ ਜੇ ਫਰੰਟ ਸਾਊਥ ਤੇ ਆ ਗਿਆ ਤਾਂ ਤੁਹਾਡੀ ਕਿਚਨ ਵੀ ਰੋਂਗ ਸਾਈਡ ਤੇ ਚਲੇ ਗਈ। ਸੋ ਇਹ ਸਾਰੀਆਂ ਗੱਲਾਂ ਸਮਝਣ ਦੀ ਲੋੜ ਆ। ਜਦੋਂ ਆਪਾਂ ਕਹਿੰਦੇ ਆ ਕਿ ਤੁਸੀਂ ਘਰ ਨਾਰਥ ਫੇਸ ਲਵੋ ਤਾਂ ਚਾਂਸਸ ਆਰ ਕਿ ਤੁਹਾਡੀ ਜਿਹੜੀ ਕਿਚਨ ਆ ਪਿੱਛੇ ਸਾਊਥ ਦੇ ਵਿੱਚ ਆਊਗੀ। ਜਿਹੜਾ ਸਾਊਥ ਹੁੰਦਾ ਹੈ ਨਾ, ਇਹਦੇ ਵਿੱਚ ਸਾਡੇ ਕੋਲ ਤਿੰਨ ਗੁੱਡ ਐਂਟਰੀਜ਼ ਹੁੰਦੀਆਂ ਆ। ਜਿੱਦਾਂ ਇੱਥੇ ਸਾਊਥ ਵੈਸਟ ਹੋ ਗਿਆ, ਇੱਥੇ ਸਾਊਥ ਆ ਗਿਆ, ਇੱਥੇ ਸਾਊਥ ਸਾਊਥ ਈਸਟ ਆ ਗਿਆ, ਫਿਰ ਇੱਥੇ ਸਾਊਥ ਈਸਟ ਆ ਗਿਆ, ਹਨਾ? ਸੋ ਕੰਪਸ ਤੋਂ ਨਹੀਂ ਪਤਾ ਲੱਗਦਾ ਕਦੀ ਵੀ ਕਿ ਤੁਹਾਡੇ ਕੋਲ ਐਂਟਰੀ ਕਿਹੜੀ ਆ ਰਹੀ ਆ। ਤੁਹਾਨੂੰ ਉਹਨੇ ਸਿਰਫ ਸਾਊਥ ਸ਼ੋ ਕਰਨਾ ਆ। ਸੋ ਜੇ ਤੁਹਾਡੇ ਕੋਲ SSW ਜਾਂ ਸਾਊਥ ਸਾਊਥ ਵੈਸਟ ਦੀ ਐਂਟਰੀ ਆ ਗਈ ਤਾਂ ਬੇੜਾ ਗਰਕ ਹੋ ਜਾਣਾ। ਸੋ ਇਸ ਕਰਕੇ ਆਪਣਾ ਪਹਿਲਾਂ ਦਿਮਾਗ ਯੂਜ਼ ਕਰੋ, don't ਲਿਸਨ ਜਿਨ੍ਹਾਂ ਨੂੰ ਵਾਸਤੂ ਦਾ ਪਤਾ ਨਹੀਂ ਹੈਗਾ, ਕਿਉਂਕਿ ਵਾਸਤੂ ਦਾ ਜਿਨ੍ਹਾਂ ਨੂੰ ਨੌਲੇਜ ਹੈਗੀ ਨਾ, ਉਹ 16 ਡਾਇਰੈਕਸ਼ਨਸ ਦੀ ਗੱਲ ਕਰੂਗੇ, ਉਹ ਆਹ ਜ਼ੋਨ ਲੈ ਕੇ ਗੱਲ ਕਰੂਗੇ, ਡਿਗਰੀਜ਼ ਨਾਲ ਗੱਲ ਕਰੂਗੇ। ਤੁਹਾਨੂੰ ਵਾਸਤੂ ਐਕਸਪਰਟ ਇੱਕ ਮੈਪ ਦਿਖਾਉਣਗੇ ਕਿ ਆਹ ਤੁਹਾਡੇ ਘਰ ਦਾ ਮੈਪ ਆ, 16 ਡਾਇਰੈਕਸ਼ਨਸ ਆ, ਉਹਨਾਂ ਨੂੰ ਪਤਾ ਹੁੰਦਾ। ਜਿਹੜੇ ਇਹੋ ਤਿੰਨ ਚਾਰ ਗੱਲਾਂ ਗੱਲ ਨਹੀਂ ਕਰ ਰਹੇ ਤੇ ਇਹਦਾ ਮਤਲਬ ਉਹਨਾਂ ਨੂੰ ਵਾਸਤੂ ਦਾ ਊੜਾ ਐੜਾ ਨਹੀਂ ਆਉਂਦਾ। Don't follow them. ਸੋ ਆਪਣਾ ਆਪ ਦਿਮਾਗ ਯੂਜ਼ ਕਰੋ। ਜੇ ਤੁਹਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ ਤਾਂ ਸਾਊਥ ਫੇਸ ਘਰ ਨਾ ਲਵੋ। ਸਾਊਥ ਫੇਸ ਦੇ ਘਰ ਦੇ ਵਿੱਚ ਜੇ ਤੁਹਾਡੇ ਕੋਲ ਐਂਟਰੀ ਆਪਣੇ ਕੋਲ 3 4 ਇਦਾਂ ਹੁੰਦਾ, S3 S4 ਦੀ ਜਦੋਂ ਆ ਜਾਂਦੀ ਆ ਤਾਂ ਉਹ ਬਹੁਤ ਵਧੀਆ ਹੁੰਦਾ ਆ। ਪਰ ਇਹ ਆਉਣੀ ਕਿੱਦਾਂ ਆ? ਨਾ ਤਾਂ ਤੁਸੀਂ ਹੁਣ ਮੈਪ ਆਪਣਾ ਘਰ ਖੁਦ ਤੁਸੀਂ ਬਣਾਇਆ ਹੈਗਾ ਆ, ਆਪਣੇ ਸ਼ੁਰੂ ਕੀਤਾ ਸਕ੍ਰੈਚ ਤੋਂ, ਤੁਸੀਂ ਬਣਿਆ ਬਣਾਇਆ ਲੈ ਰਹੇ ਆ। ਸੋ ਚਾਂਸਸ ਬਹੁਤ ਘੱਟ ਹੁੰਦੇ ਆ ਕਿ ਤੁਹਾਡੇ ਕੋਲ ਗੁੱਡ ਐਂਟਰੀਜ਼ ਆਉਣ। ਸੋ ਇਹੋ ਗੱਲ ਸਮਝਣ ਦੀ ਲੋੜ ਹੈ ਕਿ ਸਾਊਥ ਫੇਸ ਘਰ ਜੇ ਤੁਹਾਨੂੰ ਉਹਦੇ ਬਾਰੇ ਨੌਲੇਜ ਨਹੀਂ ਹੈਗੀ ਤਾਂ don't buy, always go for north face or east face. And ਜੇ ਤੁਹਾਨੂੰ ਹਜੇ ਵੀ ਇਹਦੇ ਬਾਰੇ ਕੋਈ ਕੁਐਸਚਨ ਹੈਗਾ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ at 4165582443। And ਮੈਂ ਬਾਕੀ ਜਿਹੜੇ ਜ਼ੋਨ ਆ ਉਹਨਾਂ ਬਾਰੇ ਵੀ ਇਦਾਂ ਹੀ ਵੀਡੀਓ ਬਣਾ ਕੇ ਤੁਹਾਨੂੰ ਸਮਝਾਉਂਗੀ। ਐਂਡ ਜੇ ਤੁਹਾਡੇ ਕੋਲ ਆਲਰੇਡੀ ਇਹੋ ਐਂਟਰੀਜ਼ ਹੈਗੀਆਂ ਆ ਸਾਊਥ ਵੈਸਟ ਐਂਡ SSW ਦੀਆਂ, ਜਿਹੜੀਆਂ ਅਪਰੋਕਸੀਮੇਟਲੀ 190 ਤੋਂ ਲੈ ਕੇ 220 ਤੱਕ ਆਉਂਦੀਆਂ ਆ ਹੈਗੀਆਂ, ਤਾਂ ਤਾਂ ਵੀ ਘਬਰਾਉਣ ਦੀ ਲੋੜ ਨਹੀਂ, ਉਹਨਾਂ ਦਾ ਸੋਲੂਸ਼ਨ ਹੁੰਦਾ, ਆਪਾਂ ਉਹਨਾਂ ਨੂੰ ਟਰੀਟ ਕਰ ਸਕਦੇ ਆ।